ਨਸ਼ੇ ਦੀ ਓਵਰਡੋਜ਼ ਨੇ ਇੱਕ ਹੋਰ ਘਰ ਆ ਜਿਹੜਾ ਉਹ ਉਜਾੜ ਕੇ ਰੱਖਤਾ। ਨਸ਼ੇ ਦੀ ਓਵਰਡੋਜ਼ ਦੇ ਕਾਰਨ ਇੱਕ ਤੀਹ ਸਾਲ ਦੇ ਨੌਜਵਾਨ ਦੀ ਮੌਤ ਆ ਜਿਹੜੀ ਉਹ ਹੋਈ ਆ। ਤਾਂ ਇਸ ਨੌਜਵਾਨ ਦੇ ਵੱਲੋਂ ਨਸ਼ੇ ਦਾ ਟੀਕਾ ਜਿਹੜਾ ਉਹ ਲਗਾਇਆ ਗਿਆ। ਜਦੋਂ ਇਸ ਨੌਜਵਾਨ ਨੇ ਨਸ਼ੇ ਦਾ ਟੀਕਾ ਲਗਾਇਆ ਤਾਂ ਨਾਲ ਦੀ ਨਾਲ ਇਸ ਨੌਜਵਾਨ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਘਰਦਿਆਂ ਵੱਲੋਂ ਨਸ਼ਾ ਛਡਵਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਵੀ ਕੀਤੀ ਜਾਂਦੀ ਆ। ਇਸ ਨੌਜਵਾਨ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਆ ਜਿਹੜਾ ਉਹ ਵੀ ਕਰਵਾਇਆ ਜਾਂਦਾ। ਤਾਂ ਨੌਜਵਾਨ ਜਦੋਂ ਨਸ਼ਾ ਛਡਾਊ ਕੇਂਦਰ ਤੋਂ ਵਾਪਸ ਘਰ ਪਰਤਦਾ ਤਾਂ ਘਰਦਿਆਂ ਤੋਂ ਚੋਰੀ ਛਿਪੇ ਇਹ ਨੌਜਵਾਨ ਨਸ਼ੇ ਦਾ ਟੀਕਾ ਲਗਾ ਲੈਂਦਾ, ਜਿਸ ਕਰਕੇ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਮਾਮਲਾ ਫਿਰੋਜ਼ਪੁਰ ਦੇ ਦੁਲਚੀ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਤੀਹ ਸਾਲਾਂ ਦੇ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਆ ਜਿਹੜੀ ਉਹ ਹੋਈ ਹੈ। ਤਾਂ ਨੌਜਵਾਨ ਦੇ ਦੋ ਬੱਚੇ ਸਨ, ਦੋ ਬੱਚਿਆਂ ਦੇ ਸਿਰ ਤੋਂ ਬਾਪ ਦਾ ਸਾਇਆ ਜਿਹੜਾ ਉਹ ਉੱਠ ਚੁੱਕਿਆ। ਤਾਂ ਮਹਿਜ਼ ਤੀਹ ਸਾਲ ਇਸ ਨੌਜਵਾਨ ਦੀ ਉਮਰ ਆ ਜਿਹੜੀ ਉਹ ਦੱਸੀ ਜਾ ਰਹੀ ਆ। ਤਾਂ ਜਿਹੜੇ ਪਰਿਵਾਰਕ ਮੈਂਬਰ ਸੀ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਜਿਹੜੇ ਪਰਿਵਾਰਕ ਮੈਂਬਰ ਸੀ ਉਹ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰ ਅਰਜ਼ੀ ਦਿੱਤੀ ਆ, ਬਹੁਤ ਵਾਰ ਅਸੀਂ ਇਕੱਠ ਕਰਕੇ ਪ੍ਰਸ਼ਾਸਨ ਦੇ ਕੋਲ, ਥਾਣੇ ਦੇ ਕੋਲ ਪਹੁੰਚੇ ਆ ਵੀ ਨਸ਼ਾ ਜਿਹੜਾ ਵਿਕ ਰਿਹਾ ਉਸ ਨੂੰ ਰੋਕਿਆ ਜਾਵੇ, ਪਰ ਨਸ਼ਾ ਜਿਹੜਾ ਉਹ ਲਗਾਤਾਰ ਵਿਕਦਾ ਰਿਹਾ ਤੇ ਸਾਡੀ ਬਸਤੀ ਦੇ ਵਿੱਚ ਕਾਫੀ ਨੌਜਵਾਨ ਨੇ ਜਿਹੜੇ ਇਸ ਨਸ਼ੇ ਦੀ ਬਲੀ ਚੜੇ ਨੇ। ਤਾਂ ਪੁਲਿਸ ਦੇ ਉੱਪਰ ਵੀ ਜਿਹੜੇ ਪਰਿਵਾਰਕ ਮੈਂਬਰ ਨੇ, ਬਸਤੀ ਵਾਲੇ ਲੋਕ ਨੇ, ਉਹਨਾਂ ਦੇ ਵੱਲੋਂ ਵੱਡੇ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਨੇ। ਤਾਂ ਮਹਿਜ਼ ਤੀਹ ਸਾਲ ਦੀ ਉਮਰ ਦੇ ਵਿੱਚ ਇੱਕ ਨੌਜਵਾਨ ਆ ਜਿਹੜਾ ਉਹ ਨਸ਼ੇ ਦੀ ਬਲੀ ਚੜਿਆ, ਨਸ਼ੇ ਦੇ ਕਾਰਨ ਉਸ ਦੀ ਮੌਤ ਆ ਜਿਹੜੀ ਉਹ ਹੋਈ ਹੈ।
ਭਾਈ ਤੁਹਾਡਾ
ਜਰਨੈਲ ਸਿੰਘ ਜੀ।
ਇਹ ਕਿਸ ਕੀ ਲੱਗਦਾ ਸੀ ਮੁੰਡਾ ਜਿਹਦੀ ਡੈਥ ਹੋਈ ਹੈ?
ਭਤੀਜਾ ਹੈ ਜੀ, ਭਤੀਜਾ ਹੈ ਜੀ।
ਕਿੱਦਾਂ ਡੈਥ ਹੋਈ ਹੈ?
ਡੈਥ ਹੋਈ ਜੀ, ਟੀਕੇ ਟੂਕੇ ਲਾਉਂਦੇ ਸੀ, ਨਸ਼ਾ ਕਰਦੇ ਸੀ ਜ਼ਿਆਦਾ ਜੀ। ਬੜੀ ਕੋਸ਼ਿਸ਼ ਕੀਤੀ ਆ, ਬੀਬੀਆਂ ਜਿੰਨੀਆਂ ਬੈਠੀਆਂ ਬੜੇ ਡਾਕਟਰਾਂ ਕੋਲ ਜਾ ਰਹੇ ਸੀਗੇ, ਹਰ ਡਾਕਟਰ ਕੋਲ, ਡੀਸੀ ਸਾਹਿਬ ਦੇ ਦਫ਼ਤਰ ਵੀ ਗਏ ਸੀਗੇ, ਡੀਸੀ ਸਾਹਿਬ ਦੇ ਦਫ਼ਤਰ ਗਏ ਆ, ਐਸਐਸਪੀ ਦੇ ਦਫ਼ਤਰ ਗਏ ਆ, ਨਸ਼ਾ ਬੰਦ ਕਰਾਓ। ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਗਈਆਂ ਨੇ, ਇਹਨਾਂ ਨੇ ਨਸ਼ਾ ਨਹੀਂ ਬੰਦ ਕਰਾਇਆ। ਹੌਲੀ ਹੌਲੀ ਕਰਕੇ ਸਾਡੀ ਬਸਤੀ ਬਾਗ ਵਾਲੀ ਜਿੰਨੇ ਵੀ ਮੁੰਡੇ ਜਵਾਨ ਨੇ ਮੇਰੇ, ਜਿੰਨੇ ਵੀ ਮਹਿਫਲ ਦੇ ਪਾਰਟੀ ਦੇ ਮੁੰਡੇ, ਕਾਰੀਗਰ ਤੋਂ ਕਰ ਤਗੜੇ ਤੋਂ ਤਗੜਾ ਕਾਰੀਗਰ ਵੀ ਐਂਡੇ ਮੌਤ ਹੀ ਹੋਈ ਉਹਨਾਂ ਦੀ ਟੀਕਿਆਂ ਨਾਲ ਹੀ ਜੀ। ਗੋਲੀ ਮਿਲਦੀ ਸੀ, ਗੋਲੀ ਲਿਆਂਦੇ ਸੀ, ਗੋਲੀ ਭਰ ਕੇ ਸਰਿੰਜ 'ਚ ਟੀਕਾ ਲਾਉਣਾ, ਕਿਸੇ ਦੇ ਸੁੱਕੀ ਰਹਿ ਜਾਂਦੀ ਸੀ ਗੋਲੀ, ਕਿਸੇ ਦੇ ਗਿੱਲੀ ਹੋ ਜਾਂਦੀ ਸੀ ਜਾਂ ਕਿਵੇਂ ਆ। ਉੱਥੇ ਮੋਟਰਾਂ ਤੇ ਕੋਈ ਸੁੱਤਾ ਪਿਆ ਲਿਆਏ, ਰਾਤ ਨੂੰ ਕਿਵੇਂ ਕੋਈ ਚੱਕ ਕੇ ਲਿਆਈਦਾ, ਕੋਈ ਕਿਵੇਂ ਚੱਕ ਕੇ ਲਿਆਈਦਾ ਸੀ ਅੱਧੀ ਅੱਧੀ ਰਾਤ ਨੂੰ ਜੀ।
ਇੰਨੀ ਆਸਾਨੀ ਨਾਲ ਮਿਲ ਜਾਂਦੀ ਹੈ ਇਹ ਵਾਲੀ ਗੋਲੀ?
ਇਹ ਆਮ ਇਨਸਾਨੀ ਨਹੀਂ ਹੈਗੀ ਜੀ, ਇਹ ਇਨਸਾਨੀ ਤਾਂ ਇਹ ਡਾਕਟਰਾਂ ਨੂੰ ਚਾਹੀਦਾ ਸੀ ਜੀ। ਅਸੀਂ
ਨਹੀਂ, ਮਤਲਬ ਇਹ ਬੜੀ ਆਸਾਨੀ ਆਸਾਨੀ ਨਾਲ ਮਿਲ ਜਾਂਦੀ ਬਾਜ਼ਾਰੋਂ, ਆਮ ਹੀ ਮਿਲ ਜਾਂਦੀ ਹੈ ਵਾਲੀ ਗੋਲੀ?
ਆਮ ਹੀ ਮਿਲ ਜਾਂਦੀ ਸੀ ਜੀ ਇਹ ਗੋਲੀ। ਤੇ ਅਸੀਂ ਤਾਂ ਕਦੇ ਇਹੋ ਜਿਹਾ ਨਸ਼ਾ ਨਹੀਂ ਕੀਤਾ ਅਜੇ ਤੱਕ, ਪੰਜਾਹ ਸੱਠ ਸਾਲ ਦੀ ਉਮਰ ਹੋ ਚੱਲੀ, ਸੱਠ ਸਾਲ ਦੀ, ਇਹੋ ਜਿਹੇ ਕਦੇ ਨਸ਼ਾ 'ਚ ਅਸੀਂ ਤਾਂ ਅਜੇ ਤੱਕ ਨਹੀਂ ਪਿਆ। ਆ ਮਾੜਾ ਮੋਟਾ ਆਪਦਾ ਕਾਰੋਬਾਰ ਕੀਤੀ ਜਾਂਦੇ ਆ, ਆ ਛੋਟੇ ਛੋਟੀਆਂ ਪੋਤਰੀਆਂ ਬੱਚੇ ਹੈਗੇ ਨੇ, ਇਹਨਾਂ ਨੂੰ ਲੈ ਕੇ ਪਾਲੀ ਜਾਂਦੇ ਆ ਜੀ। ਜੋ ਆਪਦੀ ਮਹਾਰਾਜ ਦੀ ਕਿਰਪਾ ਨਾਲ ਜਿਵੇਂ ਟਾਈਮ ਪਾਸ ਉਹ ਪਰਮਾਤਮਾ ਲਿਆਦਾ ਉਵੇਂ ਕੀਤੀ ਜਾਂਦੇ ਆ।
ਜਿਹੜਾ ਮੁੰਡਾ ਸੀ ਕਿੰਨੀ ਦੇਰ ਤੋਂ ਲਗਾਤਾਰ ਨਸ਼ਾ ਕਰਦਾ ਸੀ?
ਇਹ ਨਸ਼ਾ ਘੱਟੋ ਘੱਟ ਜੀ ਇਹਨੂੰ ਜ਼ਿਆਦਾ ਨਹੀਂ, ਘੱਟੋ ਘੱਟ ਦਸ ਬਾਰਾਂ ਸਾਲ, ਪੰਦਰਾਂ ਸਾਲ ਹੋ ਗਏ।
ਦਸ ਬਾਰਾਂ ਸਾਲ ਤੋਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ, ਮੰਗ ਇਹੋ ਹੀ ਹੈ ਵੀ ਜੋ ਸਹੂਲਤ ਦੇਵੇ ਦੀ ਸਰਕਾਰ ਉਹਨਾਂ ਸਾਨੂੰ, ਉਹ ਤੁਹਾਡੇ ਨਾਲ ਸਹਿਮਤੀ ਹੈ, ਤੁਹਾਡੇ ਨਾਲ ਉਹ ਮਨਜ਼ੂਰ ਸਾਨੂੰ।
ਨਾਮ ਕੀ ਜੀ ਤੁਹਾਡਾ?
ਹਾਂਜੀ ਬਹੁਤ ਜੀ, ਇਹ ਸਾਡੇ ਨਿੱਕੇ ਨਿੱਕੇ ਜਵਾਕ ਨੇ, ਬੱਚਿਆਂ ਬਾਰੇ ਕੋਈ ਸੋਚਿਆ ਜਾਵੇ, ਇਹਨਾਂ ਨੂੰ ਕੁਛ ਸਹੂਲਤਾਂ ਦਿੱਤੀਆਂ ਜਾਣ। ਮਹਾਰਾਜ ਦੀ ਕਿਰਪਾ ਨਾਲ ਅਸੀਂ ਬਹੁਤ ਧੰਨਵਾਦ ਕਰਨੇ ਆ ਤੇ ਇਹ ਸਾਡੇ ਕੋਲ ਪੰਚਾਇਤ ਆ ਗਈ ਏ ਕਿ ਸਾਡੇ ਭੈਣ ਭਰਾ ਸਭ ਇਕੱਠੇ ਹੋ ਕੇ ਅਸੀਂ ਇਹ ਗੱਲਬਾਤ ਦੇ ਵਿੱਚ ਖਬਰ ਦਿੱਤੀ ਏ ਕਿ ਧੀਆਂ ਭੈਣਾਂ ਸਾਡੀਆਂ, ਦੋ ਪੁੱਤਰ ਨੇ, ਬੱਚੀਆਂ ਦੋ ਨੇ, ਇਹਨਾਂ ਨੂੰ ਸਹੂਲਤ ਦਿੱਤੀ ਜਾਵੇ। ਮੈਂ
ਇਹ ਇਹ ਜਿੱਥੇ ਆਪਾਂ ਰਹਿ ਰਹੇ ਹਾਂ ਨੂੰ ਕੀ ਏਰੀਆ ਨੂੰ ਕੀ ਬੋਲਦੇ ਆ?
ਏਰੀਆ ਜੀ ਇਹ ਦੁਲਚੀਕਾ ਰੋਡ, ਗਲੀ ਟਾਵਰ ਵਾਲੀ ਇਹ ਪੈਂਦੀ।
ਤੇ ਇੱਥੇ ਕੀ ਨਸ਼ਾ ਇੱਥੇ ਵੀ ਮਿਲਦਾ ਆਸਾਨੀ ਨਾਲ?
ਨਹੀਂ ਜੀ, ਇੱਥੇ ਨਹੀਂ ਨਸ਼ਾ ਮਿਲਦਾ ਜੀ, ਬਾਜ਼ਾਰੋਂ ਲੈ ਕੇ ਆਉਂਦੇ ਨੇ, ਬਾਜ਼ਾਰੋਂ ਲੈ ਕੇ ਆਉਂਦੇ ਨੇ।
ਬਾਜ਼ਾਰੋਂ ਲੈ ਕੇ ਆਉਂਦੇ ਸੀ? ਅੱਛਾ, ਬਾਜ਼ਾਰੋਂ ਲੈ ਕੇ ਕਰਦੇ ਸੀ।
ਇੱਥੇ ਕੋਈ ਨਸ਼ੇ ਵਾਲੀ ਦੁਕਾਨ ਨਹੀਂ ਆਪਣੇ ਆਸ-ਪਾਸ ਹੈ ਕੋਈ ਵੀ, ਤੇ ਨਾ ਹੀ ਕੋਈ ਲਾਗੇ ਦੁਕਾਨ ਹੈ ਬਸਤੀ 'ਚ ਕੋਈ ਦੁਕਾਨ, ਬਾਹਰੋਂ ਹੀ ਲੈ ਕੇ ਆਉਂਦੇ ਨੇ ਜੀ।
ਬਸਤੀ 'ਚ ਕੋਈ ਨਹੀਂ ਹੈ ਵੀ, ਬਾਹਰੋਂ ਲੈ ਕੇ ਆਉਂਦੇ ਸੀ। ਠੀਕ ਹੈ। ਤੇ ਹੁਣ ਜਿਹੜਾ ਹੈ ਇਹ ਮੁੰਡਾ ਜਿਹੜਾ ਦਸ ਬਾਰਾਂ ਸਾਲ ਤੋਂ ਹੁੰਦਾ, ਕੋਈ ਤੁਸੀਂ ਇਹਨਾਂ ਨੂੰ ਸੈਂਟਰ ਸੈਂਟਰ 'ਚ ਵੀ ਚਲਾਇਆ ਸੀਗਾ?
ਸੈਂਟਰ 'ਚ ਦਿੱਤਾ ਸੀ ਜੀ।
ਹਾਂਜੀ।
ਸੈਂਟਰ 'ਚ ਵੀ ਸਰਾਇਆ ਸੀਗਾ।
ਹਾਂਜੀ।
ਸੈਂਟਰ 'ਚੋਂ ਆ ਕੇ ਫਿਰ ਇਹ ਨਸ਼ਿਆਂ ਨੂੰ ਲੱਗ ਪਿਆ ਉਰਾ ਪਰਾਂ ਜੀ।
ਫਿਰ ਦੁਬਾਰਾ
ਹਾਂਜੀ, ਪੈਸਾ ਵੀ ਲਾਇਆ ਵਾਧੂ ਤੇ ਫਿਰ ਵੀ ਨਹੀਂ ਟਲਿਆ ਟੁਲਿਆ ਤੇ ਕੰਮ ਕਾਰੀਗਰ ਸੀ ਮੁੰਡਾ ਜੀ।
ਤੇ ਕੰਮ ਕੀ ਕਰਦੇ ਸੀ? ਕੰਮ ਕਿਸ ਚੀਜ਼ ਦਾ?
ਰੋਟੀ ਦਾ, ਤੰਦੂਰ ਦਾ, ਮਤਲਬ ਵਿਆਹ ਸ਼ਾਦੀਆਂ ਦੇ।
ਅੱਛਾ, ਕੋਈ ਵਿਆਹ ਸ਼ਾਦੀ ਜਾਂ ਤੰਦੂਰ ਚੋਂ,
ਹਾਂ ਹਾਂ, ਸਭ ਕਾਰੀਗਰ ਸੀ ਮੁੰਡਾ, ਘੈਂਟ ਸੀ ਮੁੰਡੇ ਸਾਡੇ, ਜਿੰਨੇ ਵੀ ਜਵਾਨ ਮੁੰਡੇ ਸਾਡੇ ਤੁਰੇ ਨੇ, ਘੈਂਟ ਤੋਂ ਘੈਂਟ ਹੀ ਗੋਲੀ ਟੀਕੇ ਨੇ ਤੁਰੇ ਨੇ ਜੀ। ਹਰ ਇੱਕ ਨਸ਼ੇ ਵੱਲੋਂ ਇਹ ਪਾਬੰਦੀ ਲਵਾਈਏ ਆਪਾਂ ਕਿਸੇ ਹਿਸਾਬ ਤਰੀਕੇ ਨਾਲ ਕਿ ਸੌ ਬੰਦੇ ਸਾਰੇ ਇੱਕ ਇਕੱਠੇ ਹੋ ਕੇ ਇਹ ਕਰੋ, ਤੁਸੀਂ ਸਾਡੇ ਨਾਲ ਮਿਲਣ ਹੋਵੋ ਸਰੋ, ਸਾਨੂੰ ਮਿਲੋ, ਅਸੀਂ ਤੁਹਾਨੂੰ ਮਿਲੀਏ, ਤੁਹਾਡੇ ਨਾਲ ਅਸੀਂ ਇੱਕ ਜੋੜ ਹੋ ਕੇ ਤੁਰੀਏ ਕਿ ਜੇ ਜੋੜ ਹੋ ਗਿਆ ਅੱਜ ਤੁਰਾਂਗੇ ਤੇ ਕੱਲ੍ਹ ਨੂੰ ਸਾਡੇ ਬਾਗਲੇ ਬਸਤੀ ਬਸਤੀ ਇਹ ਗੋਲਬਾਗ ਨਸ਼ਾ ਬੰਦ ਹੋਵੇ।
ਤਾਂ ਕਿ ਨਸ਼ਾ ਬੰਦ ਹੋਵੇ।
ਜਸਵੀਰ ਕੌਰ।
ਤੇ ਕੀ ਹੋਇਆ ਵੀ ਜਿੱਦਾਂ ਘਰ ਵਾਲੇ ਤੁਹਾਡੀ ਡੈਥ ਹੋਈ ਹੈ?
ਗੋਲੇ ਦਾ ਟੀਕਾ ਲਾਉਂਦੇ ਸੀ।
ਗੋਲੀ ਟੀਕਾ ਲਾਉਂਦੇ ਨਸ਼ਾ ਕਰਦੇ ਸੀ?
ਹਾਂਜੀ।
ਤੇ ਕੀ ਉਮਰ ਸੀ, ਕਿੰਨੀ ਉਮਰ ਸੀ ਉਹਨਾਂ ਦੀ?
ਤੀਹ ਸਾਲ, ਪੈਂਤੀ ਸਾਲ ਦੀ।
ਕਿੰਨੇ ਬੱਚੇ ਨੇ ਜੀ ਤੁਹਾਡੇ?
ਦੋ ਬੱਚੇ ਆ।
ਦੋ ਬੱਚੇ ਨੇ, ਪੜ੍ਹਦੇ ਨੇ ਸਕੂਲ?
ਹਾਂਜੀ।
ਤੇ ਕਿਸ ਕਿਹੜਾ ਇੱਥੇ ਏਰੀਆ ਕੀ ਨਾਮ ਵੱਜਦਾ ਜੀ ਇਸ ਏਰੀਆ ਦਾ ਜਿੱਥੇ ਰਹਿ ਰਹੇ ਹੋ?
ਟਾਵਰ ਵਾਲੀ ਗਲੀ, ਟਾਵਰ ਵਾਲੀ ਗਲੀ।
ਟਾਵਰ ਵਾਲੀ ਗਲੀ ਦੂਸਰੀ ਰੋਡ।